ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਦੁਪਹਿਰ ਦੇ ਸਮੇਂ ਪੰਜਾਬ ਦਾ ਮੌਸਮ ਕਿਵੇਂ ਦਾ ਹੈ, ਕਿਉਂਕਿ ਮੀਂਹ ਦੇ ਹਾਲਾਤ ਪੰਜਾਬ ਦੇ ਵਿੱਚ ਬਣ ਚੁੱਕੇ ਨੇ। ਤਾਜ਼ਾ ਸੈਟੇਲਾਈਟ ਇਮੇਜ ਤੋਂ ਵੀ ਕਲੀਅਰ ਹੋ ਰਿਹਾ ਕਿ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਸਿਸਟਮ ਜਿਹੜਾ ਹੈ ਉਹ ਬੱਦਲਵਾਈ ਦਾ ਬਣ ਚੁੱਕਿਆ। ਤੁਸੀਂ ਤਾਜ਼ਾ ਸੈਟੇਲਾਈਟ ਇਮੇਜ ਦੇਖ ਰਹੇ ਹੋ, ਪੂਰੇ ਪੰਜਾਬ ਅਤੇ ਨਾਲ ਲੱਗਦੇ ਮੈਦਾਨੀ ਅਤੇ ਪਹਾੜੀ ਇਲਾਕਿਆਂ ਵਿਚਕਾਰ ਬੱਦਲਵਾਈ ਦਾ ਪੂਰੇ ਜ਼ੋਰ ਤੇ ਇੱਕ ਤਰੀਕੇ ਨਾਲ ਦਬਦਬਾ ਬਣ ਚੁੱਕਿਆ ਹੈ ਜੀ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਹੁਣ ਗੱਲ ਕਰਾਂਗੇ ਸਿਸਟਮ ਜਿਹੜਾ ਹੈ ਕਦੋਂ ਤੱਕ ਪੂਰੇ ਪੰਜਾਬ ਵਿੱਚ ਦੇਖਣ ਨੂੰ ਮਿਲੇਗਾ। ਹਲਕੇ ਦਰਮਿਆਨੀ ਸਾਨੂੰ ਜਿਹੜੀ ਮੀਂਹ ਦੀ ਗਤੀਵਿਧੀਆਂ ਨੇ ਉਹ ਦੱਖਣ ਪੱਛਮੀ ਅਤੇ ਦੱਖਣ ਪੂਰਬੀ ਇਲਾਕਿਆਂ ਤੋਂ ਸ਼ੁਰੂ ਹੋ ਚੁੱਕੀਆਂ ਨੇ। ਇਸ ਦਾ ਮੇਨ ਜਿਹੜਾ ਅਸਰ ਹੈ ਉਹ ਸਾਨੂੰ ਦੁਆਬੇ ਤੋਂ ਇਲਾਵਾ ਮਾਲਵੇ ਬੈਲਟ ਵਿੱਚ ਅਤੇ ਸੈਂਟਰਲ ਪੰਜਾਬ ਵਿੱਚ ਪਹਿਲ ਦੇ ਤੌਰ ਤੇ ਦੇਖਣ ਨੂੰ ਮਿਲੇਗਾ ਅਤੇ ਅੱਧ ਦੁਪਹਿਰ ਤੱਕ ਸਾਨੂੰ ਪੂਰੇ ਪੰਜਾਬ ਵਿੱਚ ਹਲਕੇ ਦਰਮਿਆਨੀਆਂ ਮੀਂਹ ਦੀਆਂ ਖਬਰਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਬੱਦਲਵਾਈ ਹੋਣ ਦੇ ਕਾਰਨ ਥੋੜ੍ਹਾ ਜਿਹਾ ਗਰਮੈਸ਼ ਦਾ ਮਾਹੌਲ ਬਣਿਆ ਹੋਇਆ, ਜਿੰਨੀ ਠੰਡ ਲੱਗ ਰਹੀ ਸੀ ਉਸ ਤੋਂ ਥੋੜ੍ਹੀ ਜਿਹੀ ਹੁਣ ਤਾਪਮਾਨ ਵੱਧ ਚੁੱਕੇ ਨੇ, ਥੋੜ੍ਹੀ ਜਿਹੀ ਠੰਡ ਦਾ ਅਹਿਸਾਸ ਵੀ ਘੱਟ ਹੋ ਰਿਹਾ ਹੈ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਮੌਸਮ ਕਿਵੇਂ ਦਾ ਹੈ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਗੱਲ ਕੀਤੀ ਜਾਵੇ ਸਿਸਟਮ ਜਿਹੜਾ ਹੈ ਲਗਭਗ ਰਾਤ ਅੱਠ ਵਜੇ ਦੇ ਕਰੀਬ ਪੂਰੇ ਪੰਜਾਬ ਦੇ ਉੱਪਰ ਬਣ ਜਾਵੇਗਾ। ਪੂਰੇ ਪੰਜਾਬ ਦੇ ਵਿੱਚ ਹੀ ਕਿਣਮਣ ਕਣੀ ਦੀ ਖਬਰਾਂ ਆ ਸਕਦੀਆਂ ਨੇ, ਪਰ ਇਹ ਸਿਸਟਮ ਜਿਹੜਾ ਕਾਫੀ ਜ਼ਿਆਦਾ ਕਮਜ਼ੋਰ ਦਿਖ ਰਿਹਾ ਹੈ, ਕਿਉਂਕਿ ਜਿਸ ਹਿਸਾਬ ਨਾਲ ਸ਼ੁਰੂ ਹੋਇਆ ਸੀ ਉਸ ਤੋਂ ਕਾਫੀ ਜ਼ਿਆਦਾ ਕਮਜ਼ੋਰ ਪੈ ਚੁੱਕਿਆ, ਕਿਉਂਕਿ ਪੂਰਬ ਦੀ ਹਵਾ ਪੰਜਾਬ ਵਿੱਚ ਚੱਲਣੀ ਸ਼ੁਰੂ ਹੋ ਚੁੱਕੀ ਹੈ ਤੇ ਪੂਰਬੀ ਹਵਾ ਚੱਲਣ ਦੇ ਕਾਰਨ ਪੰਜਾਬ ਦੇ ਵਿਚਕਾਰ ਇਹ ਸਿਸਟਮ ਦਾ ਕਮਜ਼ੋਰ ਪੈਣ ਦਾ ਮੇਨ ਕਾਰਨ ਬਣ ਰਹੀ ਹੈ ਤੇ ਪੂਰਬੀ ਹਵਾ ਹੀ ਪੰਜਾਬ ਦੇ ਵਿੱਚ ਨਿੱਘ ਦਾ ਮਾਹੌਲ ਜਿਹੜੀ ਹੈ ਉਹ ਲੈ ਕੇ ਆ ਚੁੱਕੀ ਹੈ। ਇਸ ਤੋਂ ਇਲਾਵਾ ਰਾਤ ਦੀ ਜਿਹੜੀ ਅਪਡੇਟ ਹੈ ਉਸ ਦੇ ਮੁਤਾਬਕ ਇਹੀ ਹੈ ਕਿ ਅੱਧ ਰਾਤ ਤੱਕ ਸਾਨੂੰ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਹੀ ਇਹ ਕਿਣਮਣ ਕਣੀ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ। ਬਾਕੀ ਰਾਤ ਦੀ ਜੋ ਵੀ ਅਪਡੇਟ ਹੋਣਗੀਆਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।